ਪਿਆਰੀ ਕਲੀਆ ਮੇਰੇ ਸਾਥੀ ਸਗੇ ਭਾਈ ਜਗਿੰਦਰ ਸਿੰਘ ਤੇ ਭਪਿੰਦਰ ਸਿੰਘ ਗਰਮੇਲ ਸਿੰਘ ਮਹਰਾਣੇ ਵਾਲਾ ਇਹ ਤਿੰਨੇ ਸੰਧੂ ਭਰਾ ਨੇ ਮੱਖਣ ਸਿੰਘ ਦਸ਼ਮੇਹ ਨਗਰੀਏ ਦਾ ਜਥਾ ਆਖਰੀ ਕਵਤਾ ਬਿਆਨ ਕਰ ਰਿਆ ਸ਼੍ਰੀ ਗੁਰੂ ਤੇਗ ਬਹਾਦਰ ਬਣ ਕੇ ਚਾਦਰ ਹਿੰਦ ਦੀ ਜਗ ਦੀ ਵਿਵਤਾ ਪਹਿਲਾ ਆਪਣੇ ਸਿਰ ਤੇ ਝੱਲੀ ਸਮਤ ਸਤਾਰਾ ਸੋਤੇ 32 ਯਾਰਾ ਮਗਰ ਸੀ ਸੋਦੇ ਪੰਚਮੀ ਦਿਨ ਨੇਖਣ ਵਾਲੇ ਲੋਕ ਹਿਆਰਾਂ ਦਿੱਲੀ ਖੈਰ ਦੇ ਕੀ ਹੋਵੇਗਾ ਹਰ ਬੰਦਾ ਇਹੋ ਵਿਚਾਰਦਾ ਮੂੰਹ ਵਿੱਚ ਉਂਗਲਾਂ ਪਾ ਕੇ ਸੋਚ ਰਹੀ ਸੁਚਿਆਹੀ ਸੀ ਕੋਰੇ ਸ਼ਰਾਦ ਕਾ ਜੀ ਬੈਠਾ ਕੁਰਸੀ ਮੱਲੀ ਫਿਰ ਗੁਰੂ ਤੇਗਹਾਰ ਬਣ ਕੇ ਚਾਤਰ ਹਿੰਦ ਦੀ ਉਹ ਜਗਦੀ ਪਿੰਡ ਦੇ ਦੀਨ ਮਨਾਉਣਾ ਚੰਗਾ ਨਾ ਵੇ ਪੀਰ ਨੂੰ ਪਾਰਾ ਜਗ ਹੋਵੇਗਾ ਦੀਨੀ ਬਾਂਗਾ ਦੇਵੇਗਾ ਸੰਗਾ ਹੱਥ ਅਕੜਾ ਸਾਡਾ ਹੱਕ ਅਖੀਰ ਨੂੰ ਕੁੱਲੇਵਾਰਾ ਕਾਦੀ ਲਾਲ ਕਤਬਾ ਬਰਦਾਸੀ ਬਹਾਦਰ ਬਣ ਕੇ ਚਾਦਰ ਹਿੰਦ ਦੀ ਸ਼੍ਰੀ ਗੁਰੂ ਤੇਗ ਬਹਾਦਰ ਬਣ ਕੇ ਚਾਦਰ ਹਿੰਦ ਦੀ ਜਗਦੀਪਤਾ ਪਹਿਲਾਂ ਆਪਣੇ ਸਿਰ ਤੇ ਚੱਲੀ ਉਹ ਦਿੱਲੀ ਘਰ ਦੀ ਆ ਤਮਾਮ ਦੁਕਾਨਾਂ ਬੰਦ ਸੀ ਉਹ ਲੱਖਾਂ ਭੇਡੂ ਉਹ ਜਗਦੀਪੀ ਬਤਾ ਪੰਨਾਂ ਆਪਣੇ ਸਿਰ ਤੇ ਝੱਲੀ ਉਹਦੇ ਪਹੁੰਚੇ ਕਈ ਬੁਲਾਣੇ ਆਸ਼ਕ ਹੂਰਾ ਦੇ ਤਸਰੀ ਵਾਲਾ ਲੰਬੀ ਹੱਥਾਂ ਨੂੰ ਮੈਂਦੀ ਬਸ ਮੈਂ ਦਾੜੀ ਨੂੰ ਤੇ ਮੁਛਾਂ ਦਿਨਾਵੀਆਂ ਕਤਰਿਆਂ ਓ ਚੁਪਟ ਪੀਤੀ ਨਾਲ ਐਸ ਗੋਸ਼ਤ ਖਾ ਕੇ ਕੋ ਜੀ ਮੱਕੇ ਦੇ ਤੇ ਹਾਫ ਜੀ ਆਏ ਮਸੀਤਾਂ ਦੇ ਓ ਇਸਮਤੇ ਉੱਕੜਦੀ ਜਦ ਮੌਲਾ ਕਰਦਾ ਭੱਲੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ ਉਹ ਜਗਦੀ ਪਿਵਤਾ ਪਹਿਲਾਂ ਆਪਣੇ ਸਿਰ ਤੇ ਚੱਲੀ ਆ ਗਿਆ ਤੇ ਚਮਕਦੀ ਲੈ ਕੇ ਉਹ ਰੋਜ ਲਾਦ ਸੀ ਕੋਲੇ ਪੁਲਿਸ ਕਮਾਂਡਰ ਬੈ ਗਿਆ ਕੁਰਸੀ ਢਾਕੇ ਮੈਣੀ ਨਾਂਖ ਮਾਰੀ ਬੁੱਲਾ ਉੱਤੇ ਮਸਤੀ ਸੀ combinação ਤਾ ਗੁਰ ਨੇ ਜਦ ਪਾਠ ਕਰ ਲਿਆ ਜਬਜੀ ਦਾ ਹੋਇਆ ਤਸੀਹ ਦੇਣ ਨੂੰ ਬੈਗੈ ਸੀ ਝੁਕਾ ਕੇ ਰੰਗ ਜਲਾ ਦਰੀ ਹਾਸੀ ਸਿਰਫ ਇਸ਼ਾਰਾ ਕਾਜੀ ਦਾ ਹੋਵੇਂ ਜੈ ਦੀਨ ਦੀ ਸਰਮੂ ਕਿਹਾ ਸੁਣਾ ਕੇ ਕਦ ਤੱਕ ਮਾਰ ਕੇ ਨਾਵੇਂ ਗੁਰਦੇ ਸੀਸ ਨੂੰ ਹਿੰਦ ਦੀ ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਤਰ ਹਿੰਦ ਦੀ ਉਹ ਜਗ ਦੀ